ਦੋਵਾਂ ਪਾਰਟੀਆਂ ਨੂੰ ਕਹਿ ਤਾ ਮੈਂ। ਬਾਹਰ ਆਓ। ਅੱਛਾ, ਮੈਨੂੰ ਦੱਸ ਦਿਓ। ਪਾਲਣਾ ਹੈ, ਨਾ ਤੇਰੇ ਨਿੱਕੇ ਨਿੱਕੇ ਬੱਚੇ ਵੱਡੇ ਹੋਏ ਨੇ ਮੇਰੇ ਕਹਿਣ ਤੇ। ਉਹਨਾਂ ਆਪਣੇ ਟਾਈਮ ਨਾਲ ਵੱਡੇ ਹੋਣਾ। ਰੋਟੀ ਪਾਣੀ ਤੁਸੀਂ ਕਮਾਉਣਾ, ਤੁਸੀਂ ਜੰਮੇ ਆ, ਤੁਸੀਂ ਕਮਾਉਣਾ ਵਾ, ਠੀਕ ਹੈ ਨਾ? ਇਸ ਕਰਕੇ ਇਹ ਚੀਜ਼ਾਂ ਤੁਹਾਨੂੰ ਭਾਵੁਕ ਨਾ ਕਰੋ। ਉੱਥੇ ਟੇਬਲ ਤੇ ਆਓ ਜਿਹੜਾ। ਚੱਲ ਭੈਣ, ਉੱਥੇ ਚੱਲ, ਉਧਰ ਆਓ। ਆ ਜਾਓ, ਉੱਥੇ ਆਓ। ਆ ਜਾਓ, ਆ ਜਾਓ। ਚੌਂਕੀ ਆਓ, ਉੱਥੇ ਜਾ ਕੇ ਗੱਲ ਕਰੋ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਸੁਨੀਲ ਅਰੋੜਾ ਹੈ ਔਰ ਮੈਂ ਗੁਰੂ ਅਮਰਦਾਸ ਐਵਨਿਊ 6A ਦੇ ਵਿੱਚ ਕਿਰਾਏ ਤੇ ਹਾਂ। ਅੱਜ ਤੋਂ 5-7 ਦਿਨ ਪਹਿਲੇ ਵੀ ਜਿਹੜਾ ਮਾਲਕ ਹੈ, ਜੋ ਕਿ ਆਪਣੇ ਆਪ ਨੂੰ ਕਹਿੰਦਾ ਜੀ ਮੈਂ ਇੱਕ ਪੁਲਿਸ ਮੁਲਾਜ਼ਮ ਹਾਂ, ਇਹਦੇ ਨਾਲ ਕੋਈ ਗੈਂਗਸਟਰ ਟਾਈਪ ਬੰਦੇ ਆਏ ਸੀਗੇ, ਜਿਨ੍ਹਾਂ ਦਾ ਜਿਹੜੇ ਘਰ ਦੇ ਵਿੱਚ ਜਿਹੜੇ ਆ ਵੜ ਗਏ ਸੀਗੇ। ਅਸੀਂ ਕੰਪਲੇਂਟ ਕੀਤੀ 112 ਤੇ, ਜਿਹਦੀ ਚੌਂਕੀ ਗੁਮਟਾਲਾ ਨੂੰ ਜਿਹੜੀ ਹੈ ਦਰਖਾਸਤ ਰਿਟਨ ਵੀ ਦਿੱਤੀ ਸੀਗੀ ਔਰ ਬੈਠ ਕੇ ਗੱਲ ਇਹ ਹੋਈ ਸੀ ਵੀ ਸੋਮਵਾਰ ਬੈਠ ਕੇ ਆਪਸ 'ਚ ਜਿਹੜਾ ਨਿਪਟਾਰਾ ਕੀਤਾ ਜਾਏਗਾ। ਅੱਜ ਸਵੇਰੇ 15 ਤੋਂ 20 ਬਦਮਾਸ਼ ਲੈ ਕੇ ਵਿਦ ਕਟਰ ਘਰ ਦੇ ਅੰਦਰ ਐਂਟਰ ਕਰ ਗਏ, ਅੰਦਰ ਤੋੜ ਭੰਨ ਕੀਤੀ ਤੇ ਬਾਹਰ ਜਿਹੜਾ ਸਮਾਨ ਸੁੱਟਿਆ ਗਿਆ। ਮੇਰੇ ਮਦਰ ਨੇ, 85 ਤੋਂ 90 ਸਾਲ ਏਜ ਆ ਉਹਨਾਂ ਦੀ, ਜਿਨ੍ਹਾਂ ਨੂੰ ਸੱਟ ਲੱਗੀ ਹੈ। ਮੇਰਾ ਇੱਕ ਬ੍ਰਦਰ ਹੈ ਹੈਂਡੀਕੈਪ 100%, ਉਹਨੂੰ ਸੱਟ ਲੱਗੀ ਹੈ। ਮੇਰੀ ਵਾਈਫ ਨੂੰ ਜਿਹੜੇ ਹੈ ਸੱਟ ਹੈ। ਅਸੀਂ ਇੱਥੇ ਪਿਛਲੇ 7-8 ਮਹੀਨੇ ਤੋਂ ਰਹਿ ਰਹੇ ਹਾਂ ਜੀ।
ਮਾਲਕ ਮਕਾਨ ਵੱਲੋਂ ਪਹਿਲਾਂ ਕੋਈ ਨੋਟਿਸ ਦਿੱਤਾ?
ਕੋਈ ਨੋਟਿਸ ਨਹੀਂ ਜੀ, ਕੋਈ ਨੋਟਿਸ ਨਹੀਂ।
ਸੋਮਵਾਰ ਤੋਂ ਪਹਿਲੇ ਹੀ ਇਹਨਾਂ ਨੇ?
ਹਾਂ, ਬਿਲਕੁਲ ਜੀ, ਬਿਲਕੁਲ, ਹਾਂ।
ਕੀ ਮੰਗ ਕਰਦੇ ਤੁਸੀਂ?
ਕਾਰਨ ਹੈ ਜੀ, ਜੋ ਇਹਨਾਂ ਨੇ ਕਾਰਵਾਈ ਕੀਤੀ ਹੈ, ਜੋ ਇਹਨਾਂ ਨੇ ਕੀਤਾ ਹੈਗਾ, ਇਹਨਾਂ ਦਾ ਬਣਦੀ ਕਾਰਵਾਈ ਕੀਤੀ ਜਾਵੇ। ਇਹ ਜੰਗਲ ਰਾਜ ਨਹੀਂ ਹੈਗਾ Amritsar 'ਚ।
ਕਿੰਨੇ ਕੁ ਵਜੇ ਬੰਦੇ ਆਏ ਸੀ?
ਇਹ ਸਵੇਰੇ ਜੀ 6:30, 7 ਵਜੇ ਵੜੇ ਆ ਬੰਦੇ ਅੰਦਰ। ਹਾਂ, ਬਿਲਕੁਲ ਸੁੱਤੇ ਸਾਂ ਜੀ।
ਵੱਲੋਂ ਪੁਲਿਸ ਵੀ ਆਈ ਹੈ, ਪੁਲਿਸ ਵੱਲੋਂ ਕੀ ਕਾਰਵਾਈ?
ਪੁਲਿਸ ਵੱਲੋਂ ਜੀ ਹਾਲੇ ਪੀਸੀਆਰ ਮੁਲਾਜ਼ਮ ਆਏ ਨੇ, ਠੀਕ ਹੈ, ਔਰ ਉਹਨਾਂ ਵੱਲੋਂ ਹਾਲੇ ਕੋਈ ਕਾਰਵਾਈ ਨਹੀਂ। ਅਫਸਰਾਂ ਨਾਲ ਗੱਲ ਹੋ ਰਹੀ ਹੈ, ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਮੁਲਾਜ਼ਮ ਆ ਰਹੇ ਨੇ। ਤੇ ਹੁਣ ਮੇਰੀ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ, ਕਹਿੰਦੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਜਿਹੜੇ ਜਿਹੜੇ ਬੰਦੇ ਹੈਗੇ ਆ।
ਅਗਰ ਤੁਸੀਂ ਸਮਾਜ ਦੇ ਨਾਲ ਵਿਚਰਦੇ ਹੋ, ਅਗਰ ਤੁਹਾਡਾ ਹੀ ਮਸਲਾ ਇਸ ਤਰ੍ਹਾਂ ਦਾ ਹੋਵੇ, ਕੀ ਸਮਝਦੇ ਹੋ?
ਮੈਂ ਸਮਝਦਾ ਵੀ ਜੇ ਇਸੇ ਤਰ੍ਹਾਂ ਸਾਡੇ ਵਰਗਿਆਂ ਲੋਕਾਂ ਦੇ ਨਾਲ ਇਹ ਮਸਲਾ ਇਸ ਤਰ੍ਹਾਂ ਆ ਜਾਂਦਾ ਹੈਗਾ, ਤੇ it means ਵੀ ਪੰਜਾਬ ਦੇ ਵਿੱਚ ਜਿਹੜਾ, ਖਾਸ ਕਰ Amritsar ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਵਿਫਲ ਹੋ ਚੁੱਕਾ।
ਕੀ ਮੰਗ ਕਰਦੇ ਪੁਲਿਸ ਕੋਲੋਂ?
ਕਾਰਨ ਜੀ ਕਹਿੰਦੇ ਜਿਹੜੇ ਬੰਦੇ ਅੰਦਰ ਵੜੇ ਨੇ, ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਜੋ ਇਹਨਾਂ ਨੇ ਸਾਡਾ ਨੁਕਸਾਨ ਕੀਤਾ, ਉਹਦੀ ਭਰਪਾਈ ਹੋਣੀ ਚਾਹੀਦੀ ਹੈ।
ਹਾਂ।
ਅਸੀਂ ਤਾਂ ਸੋਏ ਹੋਏ ਸੀ ਸਵੇਰੇ, ਇੱਕਦਮ ਇਹਨਾਂ ਨੇ ਆ ਕੇ ਬਾਹਰੋਂ ਗੇਟ ਤੋੜ ਭੰਨ ਦੀ ਆਵਾਜ਼ ਆਈ। ਮੈਂ ਕਿਹਾ ਸ਼ਾਇਦ ਨਾਲ ਦੇ ਘਰ ਫੰਕਸ਼ਨ ਆ, ਉੱਥੇ ਕੋਈ ਰੱਖ ਰਹੇ ਸਮਾਨ ਉਹ ਲੋਕ। ਇੱਕਦਮ ਹੀ ਇਹਨਾਂ ਨੇ ਬੂਹੇ ਖੜਕਾਣੇ ਸ਼ੁਰੂ ਕਰਤੇ। ਅਸੀਂ ਬੂਹਾ ਬੰਦ ਕਰ ਦਿੱਤਾ। ਮੈਂ ਹਸਬੈਂਡ ਨੂੰ ਕਿਹਾ, ਤੁਸੀਂ ਅੰਦਰ ਆ ਜਾਓ, ਬੂਹਾ ਨਾ ਖੋਲੋ ਇਹਨਾਂ ਨੂੰ, ਉਹ ਕਾਫੀ ਜਣੇ ਹੈਗੇ ਆ। ਤੇ ਉਹ ਇੱਕਦਮ ਹੀ ਇਹਨਾਂ ਨੇ ਇੱਧਰਲਾ ਬੂਹਾ ਤੋੜ ਕੇ, ਮੇਰੀ ਬੇਟੀ ਇੱਧਰ ਸੌਂਦੀ ਸੀ ਜਿੱਧਰ ਦਾ ਇਹਨਾਂ ਨੇ ਗੇਟ ਤੋੜਿਆ, ਬੇਟੀ ਨੂੰ ਪਕੜ ਕੇ ਉਹ ਜਿਹੜੀ ਤਿੰਨ ਚਾਰ ਲੇਡੀਜ਼ ਹੈ, ਤਿੰਨਾਂ ਨੇ ਉਹਨੂੰ ਇੰਨਾ ਕੁੱਟਿਆ ਛੋਟੇ ਬੱਚੇ ਨੂੰ, ਕੋਈ ਕਹਿਣ ਦੀ ਹੱਦ ਨਹੀਂ। ਉਹ ਬਜ਼ੁਰਗ ਜੇ ਹੈਗੇ ਵਿੱਚ, ਉਹਨਾਂ ਨੇ ਮੇਰਾ ਕੋਲ ਫੋਨ ਛੀਨ ਕੇ ਮੈਨੂੰ ਇੰਨੇ ਧੱਕੇ ਮਾਰੇ ਆ ਬਾਹਰ ਨੂੰ। ਬੰਦੇ ਹੋਰ ਜਿਹੜੇ 8-10 ਹੈਗੇ ਸੀ, ਉਹ ਤੇ ਵਿੱਚੋਂ ਚਲੇ ਵੀ ਗਏ ਆ ਤੇ ਹੁਣ ਚਾਰ ਪੰਜ ਜਣੇ ਅੰਦਰ ਬੈਠੇ ਆ। ਬਾਕੀ ਸਾਰਿਆਂ ਨੂੰ ਤੇ ਇਹਨਾਂ ਨੇ ਛੱਡਤਾ, ਸਾਰਾ ਸਮਾਨ ਚੁੱਕ ਕੇ ਬਾਹਰ ਸੁੱਟਿਆ। ਮੇਰੀ ਮਦਰ ਨੂੰ ਬਾਹਰ ਸੁੱਟਿਆ, ਉਹਨਾਂ ਨੂੰ ਇੰਨੀ ਸੱਟ ਲੱਗੀ, ਉਹ ਵਿਚਾਰੇ ਚੱਲਣ ਜੋਗੇ ਨਹੀਂ ਹੈਗੇ, ਉਹਨਾਂ ਨੂੰ ਚੁੱਕ ਕੇ ਇਸ ਤਰ੍ਹਾਂ ਬੈੱਡ ਤੋਂ ਥੱਲੇ ਸੁੱਟਤਾ ਉਹਨਾਂ ਨੇ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਕਰਨੇ ਆ, ਕਿੰਨੀ ਦੇਰ ਹੋ ਗਈ ਅਸੀਂ ਬਾਹਰ ਬੈਠੇ ਹਾਂ, ਵਿਚਾਰੇ ਉਹਨਾਂ ਕੋਲੋਂ ਕੋਈ ਹੈ ਨਹੀਂ, ਤੇ ਤੁਸੀਂ ਕਮ ਸੇ ਕਮ ਉਹਨਾਂ ਨੂੰ ਬਾਹਰ ਕੱਢੋ ਤੇ ਜਾਂ ਤੇ ਹੋਵੇ ਨਾ ਕਿਰਾਇਆ ਨਾ ਦੇ ਰਹੀ ਹੋਈਏ, ਕੁਛ ਨਾ ਕਰ ਰਹੀ, ਗੱਲ ਹੋ ਗਈ ਕਿ ਅਸੀਂ ਖਾਲੀ ਕਰ ਦਾਂਗੇ ਤੁਹਾਡੀ ਜਗ੍ਹਾ। ਇਹ ਪਹਿਲੇ ਵੀ 5-4 ਦਿਨ ਪਹਿਲੇ ਵੀ ਆਏ ਕਿ ਅਸੀਂ ਜਗ੍ਹਾ ਦਿਖਾਣੀ ਹੈ, ਮੈਂ ਇਹਨਾਂ ਨੂੰ ਅੰਦਰ ਕਰ ਲਿਆ। ਤਦ ਵੀ ਐਸੇ ਲੇਡੀ ਨੇ ਮੇਰੇ ਬੱਚੇ ਨੂੰ, ਤਦ ਵੀ ਇਹਨੇ ਮੈਨੂੰ ਵੀ ਧੱਕੇ ਮਾਰੇ, ਮੇਰੇ ਬੱਚੇ ਨੂੰ ਵੀ ਗਾਲਾਂ ਕੱਢੀਆਂ। ਉਦੋਂ ਵੀ ਕੋਈ ਗੱਲ ਨਹੀਂ ਹੋਈ, ਸਿਰਫ ਉੱਥੇ ਕੰਪਲੇਂਟ ਪਈ ਸਾਡੀ ਥਾਣੇ ਦੇ ਵਿੱਚ, ਗੁਮਟਾਲਾ ਥਾਣੇ 'ਚ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਅਮਰਜੀਤ ਸਿੰਘ। ਇਹ ਮਕਾਨ ਮੈਂ ਇੱਥੇ ਵਿਸ਼ਾਲ ਸ਼ਰਮਾ ਨੂੰ ਦਿੱਤਾ ਸੀ ਤੇ ਇਹਨਾਂ ਦਾ ਮੈਨੂੰ ਕੋਈ ਪਤਾ ਨਹੀਂ ਇਹ ਕੌਣ ਹੈ ਕੌਣ ਨਹੀਂ। ਤੇ ਉਹ ਮੇਰੇ ਕੋਲ ਮਹੀਨੇ ਲੈ ਗਿਆ ਸੀ, ਮੁੜ ਕੇ ਉਹ ਪਤਾ ਨਹੀਂ ਕਿੱਥੇ ਆ, ਹੁਣ ਉਹ ਆਉਣ ਨਹੀਂ ਡਿਆ। ਤੇ ਇਹਨਾਂ ਨੇ ਗਾਂਹ ਦਾ ਗਾਂਹ ਆਪਣਾ ਮਕਾਨ ਦੇ ਦਿੱਤਾ ਤੇ ਇਹ ਆਂਦੇ ਜੀ ਅਸੀਂ ਫਲਾਣੇ ਸ਼ਿਵ ਸੈਨਾ ਦੇ ਬੰਦੇ, ਫਲਾਣੇ ਦੇ ਜਗ੍ਹਾ। ਮੈਨੂੰ ਕਹਿੰਦੇ ਧਮਕੀਆਂ ਆਉਣ ਡੇ ਰੋਜ਼, ਕਦੀ ਬਾਹਰੋਂ ਆਉਣ ਡੇ, ਕਦੇ ਇੱਥੋਂ। ਮੇਰੇ ਕੋਲ ਆ ਫੋਨ ਵੀ ਉਹਨਾਂ ਦਾ ਹੈਗਾ ਬਾਹਰ ਵਾਲਿਆਂ ਦਾ।
ਪਰ ਉਹ ਕਹਿੰਦੇ ਵੀ ਮੈਂ ਕਿਰਾਇਆ ਦਿੰਦਾ ਰਹੀ।
ਨਹੀਂ, ਮੈਨੂੰ ਕੋਈ ਕਿਰਾਇਆ ਨਹੀਂ ਦਿੱਤਾ, ਮੈਨੂੰ ਕੁਛ ਨਹੀਂ ਕੀਤਾ ਇਹਨਾਂ ਨੇ।
ਕਿਰਾਇਆਨਾਮਾ ਲਿਖਿਆ?
ਤੇ ਨਹੀਂ, ਇਹਨਾਂ ਨੇ ਕੋਈ ਕਰਾਰਨਾਮਾ ਨਹੀਂ ਮੇਰੇ ਕੋਲ ਹੈ। ਮੈਂ ਰੋਜ਼ ਕਹਿੰਦਾ ਰਿਹਾ ਵੀ ਇਹਨਾਂ ਤੇ ਲਿਖਾਓ, ਲਿਖਾਓ, ਕੁਛ ਇਹਨਾਂ ਨੇ ਮੈਨੂੰ ਵਿਸ਼ਾਲ ਦਾ ਕਹਿੰਦਾ ਰਿਹਾ ਲਿਖਾ ਦਿੰਦਾ। ਜਿੱਦਣ ਅਸੀਂ ਆਏ ਤਾਂ ਅਸੀਂ ਵੇਖਿਆ ਤਾਂ ਹੋਰ ਹੀ ਕੋਈ ਬੰਦੇ ਵਿੱਚ ਬੈਠੇ ਹੋਏ ਆ, ਉਹ ਬੰਦਾ ਹੀ ਨਹੀਂ ਹੈਗਾ ਜਿਹੜਾ ਨਾਂ ਲੈਣ ਡੇ।
ਬੰਦੇ ਨੂੰ ਤੁਸੀਂ ਮਕਾਨ ਦਿੱਤਾ ਕਿਰਾਏ ਤੇ, ਇਹ ਉਹ ਬੰਦੇ?
ਉਹ ਬੰਦੇ ਨਹੀਂ ਹੈਗੇ ਜੀ, ਹੋਰ ਹੈ।
ਜੋ ਵੀ ਹੈ ਉਹਨੂੰ
ਅੱਜ ਜਿਹੜਾ ਉਹਨਾਂ ਵੱਲੋਂ ਕਿਹਾ ਜਾ ਰਿਹਾ ਤੁਸੀਂ ਧੱਕੇ ਨਾਲ ਅੰਦਰ ਵੜੇ ਜੀ।
ਨਹੀਂ, ਅਸੀਂ ਧੱਕੇ ਨਾਲ ਨਹੀਂ ਵੜੇ ਜੀ, ਅਸੀਂ ਆਪਣੇ ਘਰ ਵੜੇ ਸੀਗਾ। ਉਹ ਕੌਣ ਜੇ ਤੁਸੀਂ, ਕੌਣ ਸਾਡੇ ਘਰ ਅੰਦਰ ਵੜੇ ਜੀ?
ਤੁਸੀਂ ਕਿਸੇ ਹੋਰ ਨੂੰ ਮਕਾਨ ਦਿੱਤਾ ਸੀ?
ਹਾਂ, ਇਹਨਾਂ ਨੂੰ ਨਹੀਂ ਦਿੱਤਾ। ਵਿਸ਼ਾਲ ਸ਼ਰਮਾ ਵਾ ਜੀ, ਉਹਨੂੰ ਅਸੀਂ ਜਾਣਦੇ ਹਾਂ, ਉਹਨੂੰ ਹੀ ਸਾਰਾ ਕੁਝ ਕੀਤਾ ਵਾ। ਹਾਂ, ਇਹ ਧੱਕੇ ਨਾਲ ਆਂਦੇ ਜੀ, ਅਸੀਂ ਇੱਥੇ ਸਾਰਿਆਂ ਨੂੰ ਕਿਹਾ ਕਿ ਧੱਕੇ ਨਾਲ ਰਜਿਸਟਰ।
ਵਿਸ਼ਾਲ ਸ਼ਰਮਾ ਕਿੱਥੇ ਜੇ?
ਪਤਾ ਨਹੀਂ ਮੈਨੂੰ ਉਹ ਵਿਸ਼ਾਲ ਸ਼ਰਮਾ ਹੁਣ ਮੰਦਰ ਆ ਜੇ।
ਵਿਸ਼ਾਲ ਸ਼ਰਮਾ ਕਿੱਥੇ ਹੈਗਾ ਜੀ?
ਵਿਸ਼ਾਲ ਸ਼ਰਮਾ ਤੁਹਾਨੂੰ ਨਹੀਂ ਪਤਾ, ਉਹ ਹੁਣ ਆ ਨਹੀਂ ਡਿਆ ਇੱਥੇ, ਇਹਨੂੰ ਬੜਾ ਫੋਨ ਕੀਤਾ, ਆਉਣ ਨਹੀਂ ਡਿਆ।
ਇਹਨਾਂ ਵੱਲੋਂ ਕਿਹਾ ਗਿਆ
ਤੁਸੀਂ ਉਹਨੂੰ ਕਿਰਾਏ ਤੇ ਦਿੱਤਾ ਸੀ, ਕਿੰਨੇ ਰੁਪਈਏ ਤੇ ਦਿੱਤਾ ਸੀ ਕਿਰਾਏ ਤੇ?
ਉਹ ਕੋਈ ਕਿਰਾਏ ਤੇ ਨਹੀਂ ਦਿੱਤਾ ਉਹਨੂੰ, ਸਿਰਫ ਯਾਰੀ ਦੋਸਤੀ ਦਿੱਤਾ ਸੀ। ਉਹ ਆਂਦਾ ਮੇਰਾ ਮਕਾਨ ਬਣ ਡਿਆ ਵਾ ਤੇ ਬਸ ਮੇਰੀ ਫੈਮਿਲੀ ਨੇ ਰਹਿਣਾ ਵਾ। ਮੈਂ ਫੈਮਿਲੀ ਨਹੀਂ ਵੇਖੀ, ਮੈਨੂੰ ਨਹੀਂ ਪਤਾ ਸੀ ਇਹ ਫੈਮਿਲੀ ਕੌਣ ਫੈਮਿਲੀ ਆ।
ਇਹਨਾਂ ਵੱਲੋਂ ਕਿਹਾ ਗਿਆ ਕਿ ਸੋਮਵਾਰ ਦਾ ਰੈਂਟ ਦਿੱਤਾ ਸੀ ਇਹਨਾਂ ਨੇ ਪਹਿਲੇ।
ਨਹੀਂ ਜੀ, ਇਹਦਾ ਚੌਂਕੀ ਇੰਚਾਰਜ ਨੇ ਵੀ ਇਹਨਾਂ ਨੂੰ ਫੋਨ ਕੀਤਾ ਸੀ। ਚੌਂਕੀ ਇੰਚਾਰਜ ਨੂੰ ਆਂਦੇ ਜੀ ਅਸੀਂ ਬਾਹਰ ਗਏ, ਜੰਮੂ ਆ, ਫਲਾਣੀ ਜਗ੍ਹਾ ਵਾ। ਇੱਥੇ ਸਾਰਾ ਦਿਨ ਸਾਰਾ ਕੁਝ ਇੱਥੇ ਹੀ, ਰੋਜ਼ ਆਉਂਦਾ, ਰੋਜ਼ ਜਾਂਦਾ ਇੱਥੋਂ ਘਰੋਂ, ਉੱਥੇ ਆਪਣੇ ਕਿਤੇ ਵੀ ਇੱਥੇ ਕੰਮ ਤੇ ਜਾਂਦਾ। ਇਹਨਾਂ ਨੇ ਪਹਿਲੋਂ ਵੀ ਕਿਤੇ ਮੈਨੂੰ ਇਹਨਾਂ ਨੇ ਪ੍ਰਤਾਪ ਨਗਰ ਕਿਤੇ ਇਹਨਾਂ ਨੇ ਪਹਿਲੋਂ ਵੀ ਇਹੀ ਕਰਕੇ ਆਏ ਆ, ਉੱਥੇ ਵੀ ਇਹੀ ਗੱਲਾਂ ਕੀਤੀਆਂ ਇਹਨਾਂ ਨੇ, ਉੱਥੇ ਵੀ ਇਹੀ ਕੰਮ ਕਰਕੇ ਆਏ ਆ।
ਹੁਣ ਮੰਗ ਕੀ ਕਰਦੇ?
ਮੰਗ ਮੈਂ ਇਹੀ, ਮੇਰਾ ਘਰ ਹੈ, ਮੇਰਾ ਇਨਸਾਫ ਚਾਹੀਦਾ ਵੀ ਮੈਂ ਆਪਣੇ ਘਰ 'ਚ ਹੀ ਨਹੀਂ ਰਹਿ ਸਕਦਾ ਜੀ, ਮੇਰਾ ਸਾਰਾ ਕੁਝ ਅੰਦਰ ਆ।
ਇਹਨਾਂ ਵੱਲੋਂ ਕਿ 15-16 ਬੰਦਿਆਂ ਨਾਲ ਵੀ
ਨਹੀਂ, 15-16 ਕਾਹਦੇ ਬੰਦੇ ਆਏ ਜੀ? ਮੇਰਾ ਆਪਣਾ ਘਰ ਹੈ, ਮੇਰਾ ਫਰਨੀਚਰ ਅੰਦਰ ਲੱਗਾ, ਇਹ ਆਂਦੇ ਸਾਡਾ ਸਾਰਾ ਕੁਝ, ਸਾਰਾ ਕੁਝ ਸਾਡਾ। ਅਸੀਂ ਕਿੱਥੇ ਜਾਈਏ, ਮਰੀਏ ਜਾਂ ਸਾਨੂੰ ਜ਼ਹਿਰ ਦੋ ਤਾਂ ਅਸੀਂ ਇੱਥੇ ਮਰ ਜਾਂਦੇ ਆ। ਇਹਨੂੰ ਕਿ ਸਾਰਾ ਕੁਝ ਤੁਸੀਂ ਲੈ ਲਓ। ਸਾਡਾ 10 ਸਾਲ ਹੋ ਗਏ ਸਾਨੂੰ ਇੱਥੇ। ਅਸੀਂ 10 ਸਾਲ ਪਹਿਲਾਂ ਪੁਰਾਣਾ ਲਿਆ ਮੈਂ ਮਕਾਨ। ਇਹ ਬਹੁਤ ਜ਼ਿਆਦਾ ਸਾਡਾ ਧੱਕਾ ਕਰਨ ਡੇ ਆ ਜੀ। ਅਸੀਂ ਕਿੱਥੇ ਜਾਈਏ, ਕਿਹੜੇ ਖੂਹ ਪਈਏ?
ਹੁਣ ਪੁਲਿਸ ਆਈ ਹੈ, ਪੁਲਿਸ ਵੱਲੋਂ ਕੀ ਕੀਤਾ ਹੈ, ਕਿਹਾ ਜਾ ਰਿਹਾ?
ਵੇਖੋ ਜੀ, ਹੁਣ ਉਹ ਤੇ ਮੈਂ ਲਿਖਾਇਆ ਕੱਖ ਨਹੀਂ, ਮੈਨੂੰ ਨਹੀਂ ਪਤਾ, ਮੈਂ ਉੱਦਾਂ ਹੀ ਦਿੱਤਾ ਨਾ ਕਿਰਾਇਆ ਨਾ ਕੋਈ। ਫਿਰ ਮੁੜ ਕੇ ਕਹਿੰਦੇ ਜੀ ਕਿਰਾਇਆ ਪਾਉਂਦਾ ਵੇ। ਉਹ ਤੇ ਮੈਨੂੰ ਉੱਥੋਂ ਜਾ ਕੇ ਵੇਖੋ, ਮੇਰੀ ਦੁਕਾਨ ਹੈ ਕਰਿਆਨੇ ਦੇ ਘਰ, ਉਹਦੇ ਉੱਤੇ ਮੈਂ ਸੌਦਾ ਦਿੰਦਾ ਰਿਹਾ ਇਹਨਾਂ ਨੂੰ। ਉਹ ਭੈਣ ਹੋਰ ਪਤਾ ਨਹੀਂ ਕੀ ਕੁਛ ਮੈਨੂੰ ਕਹਿੰਦੇ ਰਹੇ ਆ। ਦੁਖੀ ਹੋਇਆ ਬੰਦਾ ਕੀ ਕਰੇ ਫਿਰ? ਹੁਣ ਤੁਸੀਂ ਦੱਸੋ, ਤੁਸੀਂ ਆਪ ਸਿਆਣੇ ਜੀ, ਸਾਰੀ ਪਬਲਿਕ ਦੱਸੇ ਮੈਨੂੰ ਵੀ ਮੈਂ ਦੁਖੀ ਹੋਇਆ ਬੰਦਾ ਕੀ ਕਰੇਗਾ।
ਇਹ ਜਿਹੜਾ ਇਲਾਕੇ ਦੇ ਵਿੱਚ ਗੁੰਡਾ
ਉਹ ਇਹ ਦੋਵਾਂ ਦਾ ਝਗੜਾ ਸੀ ਕੋਈ ਮਕਾਨ ਦਾ ਸੀ ਤੇ ਉਹਦੇ ਸੰਬੰਧੀ ਅਸੀਂ ਲੈ ਕੇ ਚੱਲੇ ਅਫਸਰਾਂ ਨੇ ਉੱਥੇ ਦੋਵਾਂ ਪਾਰਟੀਆਂ ਨੂੰ।
ਹੈ ਕੀ ਕੁਝ ਪਤਾ ਲੱਗਾ ਮਕਾਨ ਦਾ?
ਇਹ ਮਕਾਨ ਦਾ ਕਿਰਾਏਦਾਰ ਦਾ ਤੇ ਮਾਲਕ ਦਾ ਹੀ ਹੈ ਜੀ।